ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਪਿਛਲੇ ਪਿੰਡ ਵੀ ਉਪੜੀ ਚ ਵੀ ਇਹੀ ਬੋਲ ਕੇ ਆਇਆ ਕਿ ਇਹ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੀ ਚੋਣ ਸਰਪੰਚੀ ਦੀ ਚੋਣ ਵੇਲੇ ਮੁੱਦੇ ਲੋਕਲ ਪਿੰਡ ਦੇ ਹੁੰਦੇ ਨੇ ਵਿਧਾਨ ਸਭਾ ਦੀ ਚੋਣ ਦੇ ਵੇਲੇ ਲੋਕਲ ਸੂਬੇ ਦੇ ਹੁੰਦੇ ਨੇ ਦੇਸ਼ ਦੀ ਪਾਰਲੀਮੈਂਟ ਵੇਲੇ ਦੇਸ਼ ਦੀ ਸੰਵਿਧਾਨ ਦੇ ਵਿੱਚ ਕੀ ਆ ਬਦਲਾਅ ਲੈ ਕੇ ਆਉਣਾ ਕਿਹੜੇ ਕਿਹੜੇ ਨਵੇਂ ਕਾਨੂੰਨ ਬਣਾਉਣੇ ਨੇ ਕਿਸਾਨਾਂ ਦਾ ਖੇਤ ਮਜ਼ਦੂਰਾਂ ਦਾ ਪਛੜੀਆਂ ਛਰੇਣੀਆਂ ਦਾ ਐਸੀਆਂ ਦਾ ਔਰਤਾਂ ਦਾ ਨੌਜਵਾਨਾਂ ਦਾ ਗਰੀਬਾਂ ਦਾ ਛੋਟੇ ਵਪਾਰੀਆਂ ਦਾ ਦੁਕਾਨਦਾਰਾਂ ਦਾ ਕਿੱਦਾਂ ਭੁੱਖ ਬਣਨਾ ਇਸ ਦੇਸ਼ ਦੇ ਵਿੱਚ ਇਹ ਉਹਦੀ ਚੋਣ ਹੋਣ ਚਾਹੀਦੀ ਤੁਸੀਂ ਇਹ ਦੇਖਣਾ ਕਿ ਤੁਸੀਂ ਤੁਹਾਡਾ ਜਿਹੜਾ ਨੁਮਾਇੰਦਾ ਜਾਵੇ ਉਹ ਮੂਕ ਦਰਸ਼ਕ ਬਣ ਕੇ ਬੈਠ ਕੇ ਪੰਜ ਸਾਲਾਂ ਆ ਜਾਵੇ ਹਾਜ਼ਰੀ ਲਈ ਪੈਸੇ ਲੇ ਟ੍ਰੇਨਾਂ ਦੇ ਪੈਸੇ ਲੇ ਜਹਾਜ਼ ਜਾਂ ਟਿਕਟਾਂ ਲੇ ਆ ਵਾਪਸ ਆ ਜਾਵੇ ਆਮੂਮਨ ਦੇਸ਼ ਦੇ ਵਿੱਚ ਅੱਜ ਮੈਂ ਜਿਹੜਾ ਦੇਖਦਿਆਂ ਆਂ ਕਿਉਂਕਿ ਮੈਂ ਵਿਧਾਨ ਸਭਾ 'ਚ ਕਾਫੀ ਵਾਰੀ ਜਾ ਸਕਿਆ ਹਾਂ ਮੈਂ ਯਕੀਨ ਕਰਨਾ ਕਿ ਵਿਧਾਨ ਸਭਾ ਦੇ ਵਿੱਚ 117 ਮੈਂਬਰ ਨੇ ਪੰਜ ਪੰਜ ਪੌਣੇ ਪੰਜਵੇਂ ਸਾਲ ਵੀ ਮੈਨੂੰ ਕਈ ਵਾਰੀ ਪੁੱਛਣਾ ਪੈਂਦਾ ਆਪਣੇ ਨਾਲ ਦੇ ਨੂੰ ਕਿ ਉਹ ਪਰੇ ਅਖੀਰਲੇ ਪਾਸੇ ਨਾਪੀ ਪੱਗ ਵਿੱਚ ਕਿਹੜਾ ਐਮਐਲਏ ਬੈਠਾ ਬੋਲਦੇ ਹੀ ਨਹੀਂ ਕਿ ਉੱਥੇ ਸਿਰਫ ਜਾਂਦੇ ਨੇ ਫੋਟੋਆਂ ਖਿਚਾਉਂਦੇ ਨੇ ਤੇ ਵਾਪਸ ਆ ਜਾਂਦੇ ਨੇ 545 ਮੈਂਬਰ ਦਾ ਹਾਊਸ ਹੈ ਪਾਰਲੀਮੈਂਟ ਉੱਥੇ ਬੋਲਣ ਵਾਸਤੇ ਥੋੜੀ ਬਹੁਤੀ ਸੂਝ-ਬੂਝ ਅੰਕੜੇ ਅਕਲ ਕੋਈ ਹਿੰਮਤ ਅਗਰ ਫਰਜ਼ ਕਰੋ ਸਰਕਾਰ ਤੁਹਾਡੇ ਸਾਹਮਣੇ ਵਿਰੋਧੀਆਂ ਦੀ ਬਣ ਗਈ ਆ ਫਿਰ ਤੁਹਾਨੂੰ ਈਡੀ ਦਾ ਵੀ ਸਾਹਮਣਾ ਪਊ ਕਰਨਾ ਪਊ ਸੀਬੀਆਈ ਦਾ ਵੀ ਜਾਂਚ ਦਾ ਸਾਹਮਣਾ ਕਰਨਾ ਪਊ ਜੇਲ੍ਹ ਜਾਣ ਵਾਸਤੇ ਵੀ ਤਿਆਰ ਹੋਣਾ ਪਊਗਾ ਇਸ ਤਰ੍ਹਾਂ ਦਾ ਨੁਮਾਇੰਦਾ ਅੱਜ ਸੰਗਰੂਰ ਟਾਲ ਰਿਹਾ ਹੈ ਸਭ ਨੂੰ ਅਧਿਕਾਰ ਹੈ ਆਪਣੀ ਗੱਲ ਰੱਖ ਸਕਦੇ ਨੇ ਮੈਂ ਤੁਹਾਡੇ ਸਾਹਮਣੇ ਜਿਹੜੀਆਂ ਆਪਣੀ ਜੋ ਮੇਰੇ ਜਜ਼ਬਾਤ ਆ ਉਹਦੇ ਬਾਰੇ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਫੈਸਲਾ ਤੁਸੀਂ ਕਰਨਾ ਫੈਸਲਾ ਸੰਗਰੂਰ ਦੇ ਲੋਕਾਂ ਨੇ ਕਰਨਾ ਮੈਂ ਇਹ ਕਹਿਣ ਆਇਆ ਵਾਂ ਕਿ ਦੇਸ਼ ਤਾਂ ਸਾਡਾ ਸਾਰਾ ਪਿੰਡੂ ਆ 60% 65% ਪਿੰਡਾਂ ਚ ਲੋਕ ਵਸਦੇ ਨੇ ਆ ਤੁਸੀਂ ਸਾਰੇ ਪਿੰਡਾਂ ਦੇ ਲੋਕ ਬੈਠੇ ਭਦੌੜ ਵੀ ਪਿੰਡ ਹੀ ਆ ਗਰੀਬ ਜਨਤਾ ਕਿਸਾਨ ਖੇਤ ਮਜ਼ਦੂਰ ਪਛੜੇ ਹੋਏ ਐਸਸੀ ਆ ਵਿਚਾਰੀਆਂ ਨਰੇਗਾ ਚ ਕੰਮ ਕਰਨ ਵਾਲੀਆਂ ਔਰਤਾਂ ਪਰ ਮੈਨੂੰ ਇਮਾਨਦਾਰੀ ਨਾਲ ਦੱਸੋਗੇ 545 ਐਮਐਲਏ ਵਿੱਚੋਂ ਕਿਸੇ ਨੇ ਜਾ ਕੇ ਇਹਦੀ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਕੋਈ ਪੁਖਤਾ ਗੱਲ ਰੱਖੀ ਆ ਕੋਈ ਠੋਕ ਵਜਾ ਕੇ ਗੱਲ ਕੀਤੀ ਆ ਔਰ ਜਦੋਂ ਸਾਡੇ ਸਿਆਸਤਦਾਨਾਂ ਨੇ ਕਿਸਾਨਾਂ ਖੇਤ ਮਜ਼ਦੂਰਾਂ ਤੇ ਪਿੰਡੂਆਂ ਨੂੰ ਛੱਡ ਦਿੱਤਾ ਉਦੋਂ ਪੈਦਾ ਹੋਈ ਲੋੜ ਸਮਝੀ ਕਿਸਾਨ ਯੂਨੀਅਨਾਂ ਨੇ ਸਾਰੇ ਦੇਸ਼ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਨਾਮ ਤੇ ਵਕ ਵਕ ਜਥੇਬੰਦੀਆਂ ਇਕੱਠੀਆਂ ਹੋਈਆਂ ਅਗਰ ਸਿਆਸੀ ਆਗੂ ਤੁਹਾਡੀ ਆਵਾਜ਼ ਪਾਰਲੀਮੈਂਟ ਚੱਕ ਦੇ ਅਗਰ ਉਹ ਤੁਹਾਡੀ ਹਿਫਾਜ਼ਤ ਕਰ ਦੇ ਤੇ ਫਿਰ ਸਾਡੇ ਕਿਸਾਨ ਵੀਰਾਂ ਨੂੰ ਜਾ ਕੇ ਦਿੱਲੀ ਦੀ ਬਰੂਹਾ ਦੇ ਉੱਤੇ ਸਾਲ ਸਾਲ ਡੇਢ ਡੇਢ ਸਾਲ ਪੈੜਾ ਨਹੀਂ ਸੀ ਪੈਣਾ 600 700 ਜਾਨ ਗਵਰਨੀਸ ਸੀ ਪੈਣੀ ਹੁਣ ਵੀ ਸ਼ੰਭੂ ਤੇ ਕਨੌਰੀ ਦੇ ਬਾਰਡਰਾਂ ਦੇ ਉੱਤੇ ਜਾ ਕੇ ਟੱਕੇ ਨਹੀਂ ਸਿਖਾਣੇ ਪੈਣੇ ਸ਼ੁਭ ਕਰਨ ਦੀ ਮੌਤ ਨਹੀਂ ਸੀ ਹੋਣੀ ਔਰ ਸਟਰੀਕ ਪਾਲ ਵਰਗੇ ਨੇ ਚੱਕ ਕੇ ਬੋਰੀਆਂ ਚ ਪਾ ਕੇ ਹਰਿਆਣਾ ਦੀ ਪੁਲਿਸ ਆ ਕੇ ਉਹਦੇ ਲੱਤਾਂ ਤੋੜ ਦਿੰਦੀ ਉਹਦਾ ਮੂੰਹ ਦੀਆਂ ਹੱਡੀਆਂ ਤੋੜ ਦਿੰਦੀਆਂ ਇਹ ਟੁੱਟਣੀਆਂ ਨਹੀਂ ਸੀਗੀਆਂ ਕਿਉਂਕਿ ਤੁਹਾਡਾ ਕਿਸੇ ਨੇ ਜਾ ਕੇ ਉੱਥੇ ਪੱਖ ਨਹੀਂ ਰੱਖਿਆ ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਬਹੁਤ ਤਾਕਤਵਾਰ ਹਾਂ ਪਰ ਮੈਂ ਜਿੰਨੇ ਜੋਗਾ ਹੋਊਂਗਾ ਉੱਥੇ ਉਸ ਪਾਰਲੀਮੈਂਟ ਵਿੱਚ ਅਨਿਆਏ ਦੀ ਗੱਲ ਵੀ ਰੱਖੂੰਗਾ ਪੰਜਾਬ ਦੇ ਨਾਲ ਹੋਰੇ ਵਿਤਕਰੇ ਦੀ ਗੱਲ ਪਾਣੀਆਂ ਤੋਂ ਲੈ ਕੇ ਉੱਤੇ ਤੱਕ ਗੱਲ ਰੱਖੂਗਾ ਤੇ ਨਾਲ-ਨਾਲ ਕਿਸਾਨੀ ਭਰਾਵਾਂ ਦੀ ਖੇਤ ਮਜ਼ਦੂਰਾਂ ਦੀ ਮਾੜੇ ਆਦਮੀਆਂ ਦੀ ਗਰੀਬਾਂ ਦੀ ਕਮਜ਼ੋਰਾਂ ਦੀ ਗੱਲ ਉੱਥੇ ਕਰੂੰਗਾ ਮੈਂ ਪਾਰਟੀ ਦਾ ਇਸ ਵਕਤ ਕਿਸਾਨ ਵਿੰਗ ਦਾ ਪ੍ਰਧਾਨ ਵੀ ਆ ਦੇਸ਼ ਦਾ ਮੈਂ ਸਾਰਾ ਦੇਸ਼ ਘੁੰਮ ਕੇ ਦੇਖ ਲਿਆ ਮੇਰੇ ਵੀਰੋ ਤੁਸੀਂ ਹੈਰਾਨ ਹੋਵੋਗੇ ਕਿ ਆ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ 15 ਲੱਖ ਕਰੋੜ ਰੁਪਇਆ ਮਾਫ ਕੀਤਾ ਵਾ ਕਾਰਪੋਰੇਟ ਘਰਾਣਿਆਂ ਦਾ ਵੱਡੇ ਵੱਡੇ ਬੰਦਿਆਂ ਦਾ ਅਡਾਨੀਆਂ ਦਾ ਅੰਬਾਨੀਆਂ ਦਾ ਟਾਟਿਆਂ ਦਾ ਬਿਰਲਿਆਂ ਦਾ ਮਹਿੰਦਰੀਆਂ ਦਾ ਜਿਹੜੇ ਕੋ ਕੁਝ ਸੈਂਕੜੇ ਕੰਪਨੀਆਂ ਹੋਣਗੀਆਂ 15 ਲੱਖ ਕਰੋੜ ਰੁਪਏ ਇਹ ਪਾਰਲੀਮੈਂਟ ਵਿੱਚ ਤਲਾਬ ਆ ਮੈਂ ਕੋਲੋਂ ਨਹੀਂ ਬਣਾ ਕੇ ਦੇ ਰਿਹਾ ਇਹਦੇ ਮੁਕਾਬਲੇ ਤੇ ਜਿਹੜਾ ਅੰਕੜਾ ਸਾਡੇ ਕੋਲ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਹੈ 2021 ਚ ਲਾਸਟ ਕਰਜ਼ਾ ਉਹਨਾਂ ਨੇ ਦਿੱਤਾ ਬਸ ਮੁੜ ਕੇ ਦੱਸਿਆ ਨਹੀਂ ਕਿ ਕਿੰਨਾ ਕਰਜ਼ਾ 21 ਦੇ ਕਰਜ਼ੇ 21 ਦੇ ਅੰਕੜਿਆਂ ਮੁਤਾਬਕ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਉੱਤੇ 17 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ ਔਰ ਇਹ ਕਰਜ਼ਾ ਕਰੋੜਾਂ ਆ ਕਰਾਦਾ ਵਾ ਕਰੋੜਾਂ ਦਾ ਪੰਜਾਬ ਦੇ ਕਿਸਾਨ ਦੇ ਉੱਤੇ ਬੈਂਕਾਂ ਤੇ ਸੁਸਾਇਟੀਆਂ ਤੇ ਆੜਤੀਆਂ ਦਾ ਕਰਜ਼ਾ 1 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਖੇਤ ਮਜ਼ਦੂਰਾਂ ਦੇ ਇੰਆਂ ਦਾ ਦਾ ਵਿਚਾਰਾ 60000 70000 ਨਹੀਂ ਮੋੜ ਸਕਦਾ ਗਰੀਬ ਆਦਮੀ ਆਤਮ ਹੱਤਿਆ ਕਰ ਜਾਂਦਾ ਜਿਮੀਦਾਰਾਂ ਦਾ ਕਿਸਾਨਾਂ ਦਾ 5 ਲੱਖ 6 ਲੱਖ 3 ਲੱਖ 2 ਲੱਖ ਨਹੀਂ ਮੋੜ ਸਕਿਆ ਬੈਂਕਾਂ ਦਾ ਸੁਸਾਇਟੀਆਂ ਦਾ ਜਦੋਂ ਉਹਨਾਂ ਦੀ ਕਰਜ਼ਾ ਕੁਰਕੀ ਹੋਈ ਉਹ ਵਿਚਾਰੇ ਆਤਮ ਹੱਤਿਆ ਕਰ ਗਏ ਇਸ ਲਈ ਮੈਂ ਬਚਨ ਵਧਿਆ ਔਰ ਸਾਡੀ ਪਾਰਟੀ ਨੇ ਕਿਹਾ ਕਿ ਸਾਡੀ ਸਰਕਾਰ ਬਣਨ ਤੇ ਇੰਡੀਆ ਆਲਾਈਅንስ ਸਭ ਤੋਂ ਵੱਡਾ ਜਿਹੜਾ ਪਹਿਲਾ ਫੈਸਲਾ ਹੋਵੇਗਾ ਉਹ ਐਮਐਸਪੀ ਨੂੰ ਲਾਗੂ ਕੀਤਾ ਜਾਵੇਗਾ ਗਰੰਟੀ ਦਿੱਤੀ ਹੈ ਔਰ ਨਾਲ ਜਿਹੜੀ ਗਰੰਟੀ ਆ ਕਿ ਜੀਐਸਟੀ ਹਟਾਈ ਜਾਵੇਗੀ ਕਰਜ਼ਾ ਗਰੀਬਾਂ ਦਾ ਆ ਜਿਹੜੇ ਰੋੜ ਬੰਦ ਕਿਸਾਨ ਖੇਤ ਮਜ਼ਦੂਰ ਇਹਨਾਂ ਦਾ ਇੱਕ ਕਮਿਸ਼ਨ ਬਣਾਵਾਂਗੇ ਤਾਂ ਜੋ ਛੋਟੇ ਕਿਸਾਨ ਦਾ ਕਰਜ਼ਾ ਵੀ ਮਾਫ਼ ਕੀਤਾ ਜਾਵੇ ਜੇ ਮੋਦੀ ਸਾਹਿਬ 15 ਲੱਖ ਕਰੋੜ ਰੁਪਈਆ ਚੰਦ ਕਰਾਣਿਆਂ ਦਾ ਮਾਫ਼ ਕਰ ਸਕਦੇ ਆ ਤੇ ਕਰੋੜਾਂ ਘਰਾਂ ਦਾ 1 ਲੱਖ ਕਰੋੜ ਰੁਪਈਆ ਪੰਜਾਬ ਦਾ ਤਾਂ ਮਾਮੂਲੀ ਜੀ ਗੱਲ ਹੈ ਮੇਰੇ ਵੀਰੋ ਇਸ ਲਈ ਗੱਲਾਂ ਰੱਖਣ ਦੂਸਰਾ ਮੇਰੇ ਧਿਆਨ ਚ ਆਇਆ ਮੈਂ ਕਾਕੜੇ ਪਿੰਡ ਗਿਆ ਕੱਲ ਉੱਥੇ ਨਾ ਇੱਕ ਬਹੁਤ ਸਧਾਰਨ ਕਿਸਾਨ ਮੇਰਾ ਛੋਟਾ ਜਿਹਦਾ ਨਾਮ ਰਾਜਕੁਮਾਰ ਸੀ ਬੰਨੀ ਪਾਗੀ ਸੀ ਉਸਨੇ ਉਹ ਮੇਰੇ ਕੋਲ ਆਇਆ ਉਹਦਾ ਚਿਹਰਾ ਲਥਿਆ ਹੋਇਆ ਬਿਲਕੁਲ ਉਦਾਸ ਮੈਨੂੰ ਕਹਿੰਦਾ ਖੈਰਾ ਸਾਹਿਬ ਮੇਰੇ ਪਿਤਾ ਜੀ ਨੇ ਮੇਰੇ ਪਿਤਾ ਜੀ ਨੇ ਜਿਹੜਾ ਸਿਗਾ ਮੇਰੇ ਪਿਤਾ ਜੀ ਨੇ ਜਿਹੜਾ ਸਿਗਾ ਉਹ ਇੱਕ ਟਰੈਕਟਰ ਲੈਣ ਵਾਸਤੇ 4 ਲੱਖ ਰੁਪਇਆ ਕਰਜ਼ਾ ਚੱਕਿਆ ਅੱਜ ਤੋਂ 21 ਸਾਲ ਪਹਿਲਾਂ 4 ਲੱਖ ਰੁਪਇਆ ਕਰਜ਼ੇ ਦਾ ਕਹਿੰਦਾ ਜੀ ਮੇਰਾ ਟੱਬਰ ਅਸੀਂ 21 ਕੇ 22 ਲੱਖ ਰੁਪਇਆ ਵਾਪਸ ਮੋੜ ਚੁੱਕੇ ਆ ਜ਼ਮੀਨ ਵੀ ਕੀ ਵਿਚਾਰੇ ਦੀ 22 ਲੱਖ ਰੁਪਇਆ 5 ਲੱਖ ਅਸਲ ਜਿਹੜਾ ਕਰਜ਼ਾ ਸੀਗਾ 5 ਗੁਣਾ ਉਸਦਾ ਵਿਆਜ ਪਰ ਪਰ ਕੇ ਉਹ ਘੜੀ ਟੁੱਟ ਗਿਆ ਉਹਨਾਂ ਦਾ ਬਿਲਕੁਲ ਮੈਂ ਬਸ ਉਹਨੂੰ ਮੈਂ ਕਹਿ ਕੇ ਆਇਆ ਕਿ ਅਗਰ ਮੈਂ ਐਮਪੀ ਬਣਿਆ ਤੇ ਇੱਕਦਾਂ ਦੇ ਹੋਰ ਵੀ ਵੇਰਵਾ ਤੁਹਾਡੇ ਤੋਂ ਇਕੱਠਾ ਕਰਨਾ ਮੈਂ ਜਿਹੜੇ ਅਸਲ ਤੋਂ 2 ਗੁਣਾ ਜ਼ਿਆਦਾ 3 ਗੁਣਾ ਜ਼ਿਆਦਾ 4 ਗੁਣਾ ਜ਼ਿਆਦਾ 5 ਗੁਣਾ ਜ਼ਿਆਦਾ ਵਿਆਜ ਪਰ ਕੇ ਕਰਜ਼ਾ ਮੋੜ ਚੁੱਕੇ ਨੇ ਉਹਨਾਂ ਦੀ ਗੱਲ ਦੇਸ਼ ਦੇ ਪਾਰਲੀਮੈਂਟ ਵਿੱਚ ਅੰਕੜੇ ਇਕੱਠੇ ਕਰਕੇ ਰੱਖਣੀਆਂ ਕਿ ਇਹ ਰਹੀਆਂ ਤੁਹਾਡਾ ਕਿਸਾਨਾਂ ਦੇ ਪ੍ਰਤੀ ਜਿਹੜੇ ਕਿਸਾਨਾਂ ਦੇ ਬੱਚੇ ਬਾਰਡਰਾਂ ਦੇ ਰਾਖੀ ਕਰਦੇ ਨੇ ਤੁਹਾਡੇ ਖੇਤ ਮਜ਼ਦੂਰਾਂ ਦੇ ਬੱਚੇ ਲਾਸ਼ਾਂ ਇੱਥੇ ਆਉਂਦੀਆਂ ਨੇ ਮਹੱਤੇ ਪਿੰਜ ਵਿੱਚ ਅਗਨੀ ਵੀਰ 1 ਸਾਲ ਦੀ ਨੌਕਰੀ ਤੋਂ ਬਾਅਦ 24 25 ਸਾਲ ਦੇ ਮੁੰਡੇ ਦੀ ਲਾਸ਼ ਆਈ ਹੈ ਜੰਮੂ ਕਸ਼ਮੀਰ ਤੋਂ ਮਰ ਗਿਆ ਦੱਸੋ ਕਿਹੜਾ ਬੀਜੇਪੀ ਦਾ ਆਗੂ ਕਿਹੜੇ ਵੱਡੇ ਲੀਡਰਾਂ ਦੇ ਆਗੂ ਤੁਸੀਂ ਦੇਸ਼ ਦੇ ਬਾਰਡਰਾਂ ਦੇ ਉੱਤੇ ਜਾ ਕੇ ਜਾਨਾਂ ਗਵਾਉਂਦੇ ਦੇਖੇ ਨੇ ਉਹ ਜਿਹੜੇ ਜਾਨਾਂ ਗਵਾਉਂਦੇ ਨੇ ਉਹ ਉਹ ਹੱਤ ਮੱਤਿਆ ਕਰ ਰਹੇ ਨੇ ਉਹਨਾਂ ਦਾ 5 5 ਲੱਖ ਰੁਪਿਆ ਦਾ 25 ਲੱਖ 21 ਲੱਖ ਰੁਪਿਆ ਤੁਸੀਂ ਲੈ ਰਹੇ ਹੋ ਇਹ ਕਿੱਥੋਂ ਦਾ ਨਿਆਂ ਹੈ ਮੇਰੇ ਵੀਰੋ ਔਰ ਸਭ ਤੋਂ ਵੱਡਾ ਇਹ ਵਿੱਚ ਕੀ ਆ ਰਿਹਾ ਗੱਲ ਵੈਸੇ ਅੰਗਰੇਜ਼ੀ ਵੈਸੇ ਜਿਹੜੇ ਵਿਕਸਿਤ ਦੇਸ਼ ਨੇ ਉਹ ਕਹਿੰਦੇ ਨੇ ਕਿ ਜਦੋਂ ਤੁਸੀਂ ਕਰਜ਼ਾ ਚੱਕਦੇ ਹੋ ਫਰਜ਼ ਕਰੋ ਲੱਖ ਰੁਪਇਆ ਚੱਕਿਆ ਤੁਸੀਂ ਡਬਲ ਤੋਂ ਜ਼ਿਆਦਾ ਪੈਸਾ ਉਹ ਤੋਂ ਵਸੂਲੀ ਨਹੀਂ ਕਰ ਸਕਦੇ 1 ਲੱਖ ਦਾ 2 ਲੱਖ ਰੁਪਇਆ ਹੋ ਗਿਆ ਬੈਂਕਾਂ ਨੂੰ ਦਿੱਤਾ ਗੱਲ ਖਤਮ ਹੋ ਗਈ ਸਾਡੇ ਦੇਸ਼ ਵਿੱਚ ਜਿਹੜਾ ਜਿਹੜਾ ਤੁਹਾਨੂੰ ਵਿਆਜ ਅੰਬਾਨੀਆਂ ਤੇ ਅਡਾਨੀਆਂ ਤੇ ਵਪਾਰੀਆਂ ਨੂੰ ਲੱਗ ਰਿਹਾ 11 ਪੈਸੇ 10 ਪੈਸੇ से 11 ਪੈਸੇ 12 ਪੈਸੇ ਬੈਂਕਾਂ ਦਾ ਉਹੀ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਨੂੰ ਲਈ ਜਾਂਦੇ ਨੇ ਤੁਸੀਂ ਕਿੱਦਾਂ ਦੇ ਸਕਦੇ ਤੁਹਾਡੀ ਆਮਦਨ ਕਿਸੇ ਵੱਡੇ ਸੇਵਕ ਦੇ ਬਾਬਰ ਹੈ ਦੱਸੋ ਜਰਾ ਤੁਸੀਂ 11% ਵਿਆਜ ਪੈ ਸਕਦੀ ਮੁਰਨਾ ਹੀ ਨਹੀਂਗਾ ਭਾਈ ਉਹ ਕਰਕੇ ਉਹਦਾ ਵਿਚਾਰੇ ਦਾ ਜ਼ਮੀਨ ਖੁਰਖ ਹੋ ਗਈ ਅਮਰੀਕਾ ਦੇ ਵਿੱਚ ਜਿਹੜਾ ਐਗਰੀਕਲਚਰ ਪਰਪਸਲੀ ਲੋਨ ਹੈ ਉਹਦਾ ਵਿਆਜ ਦੀ ਦਰ ਸਿਰਫ 2.5 ਪੈਸੇ 2.5% ਇਹ ਤਾਂ ਕੋਈ ਗੱਲ ਸਾਡੇ ਸਮਝ ਆਈ ਡੀਜ਼ਲ ਦਾ ਰੰਗ ਬਦਲ ਕੇ ਉਸ ਨੇ ਉਹਨੂੰ ਅੱਧੇ ਪੈਸੇ ਉੱਤੇ ਕਿਸਾਨ ਨੂੰ ਡੀਜ਼ਲ ਸਬਸਿਡਾਈਜ਼ ਕਰਕੇ ਦਿੱਤਾ ਅਗਰ ਜ਼ਮੀਨ ਅਗਰ ਕਣਕ ਜਿਆਦਾ ਅਮਰੀਕਾ ਦੇ ਕੋਲ ਉਹ ਕੈਲੀਫੋਰਨੀਆ ਦੇ ਕਿਸਾਨਾਂ ਨੂੰ ਕਹਿੰਦੇ ਕਿ ਇਸ ਸਾਲ ਤੁਸੀਂ ਕਣਕ ਨਾ ਬੀਜੋ ਅਸੀਂ ਤੁਹਾਨੂੰ ਪੂਰੀ ਕਣਕ ਦਾ ਜਿੰਨਾ ਵੀ 50 60 70 ਹਜ਼ਾਰ ਰੁਪਏ ਕਿੱਲੇ ਦਾ ਅਸੀਂ ਤੁਹਾਨੂੰ ਸਰਕਾਰ ਦੇ ਵੀ ਨਾਲੇ ਜ਼ਮੀਨ ਨੂੰ ਸਾਫ ਹੋਵੇਗਾ ਨਾਲੇ ਉਹਨਾਂ ਨੂੰ ਜਿਹੜੀ ਜਿਹੜਾ ਉਹਨਾਂ ਦਾ ਭੰਡਾਰ ਹੈ ਉਹ ਟਿਕਿਆ ਰਹਿੰਦਾ ਵਾ ਇਸ ਨੂੰ ਕਹਿੰਦੇ ਨੇ ਦੇਸ਼ ਇਸ ਨੂੰ ਕਹਿੰਦੇ ਨੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਗਰੀਬਾਂ ਦੀ ਮਦਦ ਕਰਨ ਦਾ ਸਰਕਾਰਾਂ ਦੇ ਜਿਹੜੇ ਅਸੂਲ ਤੇ ਵੈਦੇ ਨੇ ਮੈਂ ਸਮਝਦਾ ਕਿ ਜਿੱਥੇ ਸਾਡੀ ਪਾਰਟੀਆਂ ਆ ਵੈਦੇ ਕਿਤੇ ਨੇ ਅਗਰ ਤੁਸੀਂ ਮੈਨੂੰ ਪਾਰਲੀਮੈਂਟ ਵਿੱਚ ਭੇਜੋਗੇ ਆ ਮੈਂ ਚਾਹੂੰਗਾ ਹੁਣ ਕਰਦੇ ਕਿ ਨਹੀਂ ਕਰਦੇ ਕਿਉਂਕਿ ਦੇਸ਼ ਦੀ ਪਾਰਲੀਮੈਂਟ ਨੇ ਡਿਸਾਈਡ ਕਰਨਾ ਸਰਕਾਰ ਨੇ ਡਿਸਾਈਡ ਕਰਨਾ ਮੈਂ ਇਹ ਪੇਸ਼ਕਸ਼ ਰੱਖੂੰਗਾ ਕਿ ਜਿਹੜਾ ਕਿਸਾਨਾਂ ਤੇ ਖੇਤ ਮਾਲੀ ਦਰਾਂ ਦੇ ਤੁਸੀਂ ਵਿਆਜ ਲੈ ਰਹੇ ਹੋ ਤੇ ਘੱਟੋ ਘੱਟ 50% ਵਿਆਜ ਜਿਹੜਾ ਉਹ ਘਟਣਾ ਚਾਹੀਦਾ ਇਸ ਪੰਜਾਬ ਦੇ ਵਿੱਚ ਇਸ ਦੇਸ਼ ਦੇ ਕਿਸਾਨਾਂ ਦੇ ਵਾਸਤੇ ਦੋਸਤੋ ਬੈਣਾ ਬੈਠੀਆਂ ਮੇਰੀਆਂ ਮੈਂ ਹੁਣ ਪੰਜਾਬ ਦੀ ਗੱਲ ਕਰਨ ਲੱਗਿਆ ਵਾਂ ਆਪਾਂ ਸਾਰੇ ਬਹੁਤ ਮਯੂਸ ਆ ਸਿਸਟਮ ਤੋਂ ਮੈਂ ਜਦੋਂ ਪਿੰਡਾਂ ਜਾਣਾ ਬੁੜੀਆਂ ਉੱਠ ਕੇ ਕਹਿੰਦੀਆਂ ਕਹਿੰਦੀ ਕਿ ਕਿੱਦਾਂ ਯਕੀਨ ਕਰੀਏ ਜਿਹਨੂੰ ਵੋਟਾਂ ਪਾਉਂਦੇ ਹੋ ਮੁੜ ਕੇ ਲੱਭਦਾ ਹੀ ਨਹੀਂ ਗਾ ਜਿਹਨੂੰ ਵੋਟਾਂ ਪਾਉਂਦੇ ਹੋ ਮੁੜ ਕੇ ਦੇਖਦਾ ਹੀ ਨਹੀਂ ਗਾ ਇਹ ਮਯੂਸੀ ਸਿਸਟਮ ਚੋਂ ਆਈ ਆ ਇਹ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਭਰੋਸਾ ਤੋੜਿਆ ਲੋਕਾਂ ਦਾ ਔਰ ਹੁਣ ਤੁਸੀਂ ਭਰੋਸਾ ਬਣਾਉਣ ਵਾਸਤੇ ਪਿਛਲੇ 2 ਸਾਲ ਪਹਿਲਾਂ ਤੁਸੀਂ ਇੱਕ ਬਦਲਾਅ ਦੇ ਨਾਰੇ ਦੇ ਉੱਤੇ ਵੋਟ ਪਾਈ ਹੁਣ ਅੱਜ 2 ਸਾਲ ਤੋਂ ਉੱਤੇ ਸਮਾਂ ਹੋ ਗਿਆ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਪਦੌੜ ਵਿੱਚ ਉਹਨਾਂ ਨੇ ਕੋਈ ਦੁੱਕੀ ਬਦਲਾਅ ਲਿਆਂਦਾ ਕੀ ਪੰਜਾਬ ਦੇ ਵਿੱਚ ਉਹਨਾਂ ਨੇ ਦੁੱਕੀ ਬਦਲਾਅ ਲਿਆਂਦਾ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਸੰਗਰੂਰ ਉਹਦਾ ਜ਼ਿਲ੍ਹਾ ਵਾ ਆ ਹਰਪਾਲ ਚੀਮਾ ਵਿੱਤ ਮੰਤਰੀ ਆ ਮੀਥਿਆ ਜਿਹੜਾ ਇਲੈਕਸ਼ਨ ਲਾਉਣਾ ਚਾਹੁੰਦਾ ਮੰਤਰੀ ਅਮਨ ਚਾਰ ਬੰਦੇ ਕੈਬਨਿਟ 16 17 18 ਵਿੱਚ ਚਾਰ ਬੰਦੇ ਬੈਠੇ ਨੇ ਲਾ ਮੈਂ ਤੁਹਾਡੇ ਜ਼ਰੀਏ ਪੁੱਛਣਾ ਚਾਹਣਾ ਭਗਵੰਤ ਨੂੰ ਕੋਈ ਪੰਜ ਮੈਨੂੰ ਪਾਇਦਾਰ ਕੰਮ ਦਿਨਾ ਦੇ ਜੋ ਤੁਸੀਂ ਸੰਗਰੂਰ ਲਈ ਕੀਤੇ ਹੋਣਗੇ 2 ਸਾਲ ਤੇ ਪੱਖਰੇ ਵਿੱਚ ਕੋਈ ਪੰਜ ਕੰਮ ਤੈ ਕਰ ਕੋਈ ਪੰਜ ਕੰਮ ਧੂਰੀ ਦੇ ਦਿਵਾ ਦੇ ਮੈਨੂੰ ਜੇ ਆਪਣੇ ਹਲਕੇ ਦੇ ਵਿੱਚ ਕੀਤੇ ਹੋਣੇ ਖੰਡ ਦੀ ਮਿੱਲ ਸੀਗੀ ਬੰਦ ਹੋ ਗਈ ਹੈ ਮੇਰੇ ਵੀਰੋ 14 ਕਰੋੜ ਰੁਪਇਆ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਗਰੀਬਾਂ ਦਾ ਅਦਾਇਗੀ ਬਚੀਆ ਨਹੀਂ ਦਿਵਾ ਸਕਿਆ ਧੂਰੀ ਦਾ ਇੱਕ ਆ ਰੇਲਵੇ ਲਾਈਨ ਦਾ ਫਾਟਕ ਦੇ ਉੱਪਰ ਦੀ ਰੇਲ ਓਵਰ ਬ੍ਰਿਜ ਮੰਗਦੇ ਸੀ ਕੋਲ ਮੰਗਦੇ ਸੀ ਨਹੀਂ ਬਣਾ ਸਕਿਆ ਆ ਤੁਹਾਡੇ ਬਸਤੂਆਣਾ ਸਾਧ ਦੇ ਵਿੱਚ ਇੱਕ ਨੀ ਪੱਥਰ ਖੜਾ ਉਹਦਾ ਮੈਡੀਕਲ ਕਾਲਜ ਦਾ 2 ਸਾਲਾਂ ਦਾ ਮੈਡੀਕਲ ਕਾਲਜ ਕੱਲਾ ਇੱਥੇ ਨਹੀਂ 15 ਮੈਡੀਕਲ ਕਾਲਜਾਂ ਦੇ ਨੀ ਪੱਥਰ ਪੰਜਾਬ ਦੇ ਵਿੱਚ ਅੱਜ ਵੀ ਉਦਾ ਹੀ ਖੜੇ ਨੇ ਮੈਨੂੰ ਦੱਸਣ ਤਾਂ ਸਹੀ ਬਦਲਾਅ ਕੀ ਲੈ ਕੇ ਆਏ ਅਕੇ ਕਾਂਗਰਸ ਬਹੁਤ ਮਾੜੀ ਆ 70 ਸਾਲ ਚ ਕੁਛ ਨਹੀਂ ਕੀਤਾ ਪਹਾੜਾ ਡੈਮ ਤਾਂ ਮਿੰਦਲਾਇ ਦਾ ਕੇਚਰੀਵਾਲ ਨੇ ਬਣਾਇਆ ਵਾ ਸ਼ਹਿਰ ਚੰਡੀਗੜ ਕੇਚਰੀਵਾਲ ਨੇ ਵਸਾਇਆ ਵਾ ਪੀਜੀਆਈ ਹਸ ਨੇ ਬਣਾਇਆ ਵਾ ਯੂਨੀਵਰਸਟੀਆਂ ਤੁਸੀਂ ਖੜੀਆਂ ਕੀਤੀਆਂ ਹਰੀ ਕ੍ਰਾਂਤੀ ਪਹਿਲਾਂ ਕੇਚਰੀਵਾਲ ਨੇ ਆ ਦਰਿਆਵਾਂ ਨੂੰ ਬੰਨ ਤੁਸੀਂ ਲਾ ਦਿੱਤੇ ਸੀਗੇ 20000 ਸਕੂਲ ਪੰਜਾਬ ਦੇ ਵਿੱਚ ਤੁਸੀਂ ਬਣਾ ਦਿੱਤਾ 20000 ਡਿਸਪੈਂਸਰੀ ਹੈਲਥ ਤੁਸੀਂ ਬਣਾ ਦਿੱਤੀਂ ਭਗਵੰਤ ਇੱਥੇ ਬਸ ਨਹੀਂ ਇਹ ਜੋ ਕੁਝ ਪੰਜਾਬ ਦੇ ਵਿੱਚ ਹੋਇਆ ਦੇਸ਼ ਤੋਂ ਸਭ ਤੋਂ ਪਹਿਲਾਂ ਸੜਕਾਂ ਪੰਜਾਬ ਚ ਬਣੀਆਂ ਪਿੰਡਾਂ 'ਚ ਲక్ష్మణ ਸਿੰਘ ਗੇਲਰ ਨੂੰ ਸੜਕ ਮੰਤਰੀ ਕਹਿੰਦੇ ਨੇ ਸਭ ਤੋਂ ਪਹਿਲਾਂ ਬਿਜਲੀ ਪੰਜਾਬ ਦੇ ਵਿੱਚ ਰੌਸ਼ਨੀ ਆਈ ਫਿਰ ਵੀ ਕਹੀ ਜਾਂਦੇ ਕੁਝ ਨਹੀਂ ਹੋਇਆ ਕੁਝ ਨਹੀਂ ਹੋਇਆ ਕੁਝ ਨਹੀਂ ਹੋਇਆ ਝੂਠੇ ਨੇ ਯਾਰੋ ਬਦਲੇ ਬਦਲਾਖੋਰ ਨੇ ਪਰਚੇ ਦਰਜ ਕਰਨਾ ਚਾਹੁੰਦੇ ਨੇ ਕੋਲਡੀਵਾਰ ਕੇੰਦੀਆ ਬਹਾਮ ਰੋਡ ਕੇ ਰਾਜਕੁਮਾਰ ਚੱਬੇਵਾਲ ਦੀਆ ਬਹਾਮ ਰੋਡ ਕੇ ਇਹਨਾਂ ਕਮਜ਼ੋਰਾਂ ਨੂੰ ਲੈ ਗਿਆ ਆਪਣੇ ਨਾਲ ਆਖੇ ਤੇਰਾ 13 ਸਿੱਟਾ ਦਿੱਤਾਗੇ ਤੇਰਾ ਸਿੱਟਾ ਤੇਰਾ ਜ਼ੀਰੋ ਕਰਾਂਗੇ ਉਹ ਭਗਵੰਤ 13 ਜ਼ੀਰੋ ਕਿੱਥੋਂ ਕਰ ਲੇਗਾ ਤੇਰੇ ਕੋਲ ਤਾਂ 13 ਬੰਦੇ ਨਹੀਂ ਹੈ ਇਲੈਕਸ਼ਨਰ ਵਾਸਤੇ ਪੰਜ ਮੰਤਰੀ ਤਿੰਨ ਐਮਐਲਏ ਤਿੰਨ ਤਿਤਲੀਆਂ ਦੂਜੀਆਂ ਪਾਰਟੀਆਂ ਦੀਆਂ ਤੇ ਇੱਕ ਕਮੀਡੀਅਨ ਤੇਰੀ ਲਿਸਟ ਵਿੱਚ ਹੈ 10 ਕਿਹੜਾ ਪੈਂਚਰਾਂ ਵਾਲਾ ਤੂੰ ਦਿੱਤੀ ਟਿਕਟ 10 ਕਿਹੜੇ ਵੇੜੀ ਵਾਲੇ ਨੂੰ ਟਿਕਟ ਦਿੱਤੀ 10 ਕਿਹੜੇ ਆਮ ਵਿਅਕਤੀ ਨੂੰ ਤੂੰ ਟਿਕਟ ਦਿੰਦੀ ਹੈ ਨਹੀਂ ਦੇ ਸਕਤਾ ਸਾਰੇ ਅਸੂਲ ਆਪ ਹੀ ਬਣਾਏ ਆਪ ਹੀ ਤੋੜੇ ਅਖੇ ਸਿਕਿਉਰਟੀ ਨਹੀਂ ਲਵਾਗੇ ਹਜ਼ਾਰ ਬੰਦਾ ਯਾਰੋ ਅਖੇ ਅਸੀਂ ਮਕਾਨ ਨਹੀਂ ਲਵਾਗੇ ਕੇਜਰੀਵਾਲ 50 ਕਰੋੜ ਰੁਪਏ ਦੇ ਸ਼ੀਸ਼ ਮਹਿਲ ਚ ਰਹਿ ਰਿਆ ਸੀਬੀਆਈ ਨੇ ਪਰਚਾ ਦਰਜ ਕੀਤਾ 2-2 ਕਰੋੜ ਰੁਪਏ ਦਾ ਇਟਾਲੀਅਨ ਮਾਰਬਲ ਕੇਜਰੀਵਾਲ ਦੇ ਬਾਥਰੂਮ ਦੇ ਵਿੱਚ ਲੱਗਿਆ ਹੋਇਆ ਹੈ ਫਿਰ ਵੀ ਕਹੀ ਜਾਂਦੇ ਅਸੀਂ ਤਾਂ ਆਮ ਬੰਦੇ ਆ ਸ਼ਰਾਬ ਘਟੋਲੇ ਨੂੰ ਘਟਾਲੇ ਵਿੱਚ 1.5 ਸਾਲ ਤੋਂ ਜਮਾਨਤਾਂ ਸੁਪਰੀਮ ਕੋਰਟ ਨੇ ਰਿਜੈਕਟ ਕਰਤੀਆਂ ਸੋਢੀ ਦੀ ਤੇ ਸਤਿੰਦਰ ਚੈਂ ਦੀ ਕੈਜਰੀ ਵਾਲਦੀ ਹਾਈ ਕੋਰਟ ਨੇ ਪਟੀਸ਼ਨ ਰਿਜੈਕਟ ਕਰਤੀ ਕਿ ਤੇਰਾ ਨਾਮ ਇਸ ਘਟਾਲੇ ਦੇ ਨਾਲ ਮੁਕਤਾ ਜੁੜਦਾ ਹੈ ਫਿਰ ਵੀ ਕੈਜਰੀ ਦੇ ਅਸੀਂ ਕੱਚੇ ਇਮਾਨਦਾਰ ਆ ਪੰਜਾਬ ਚ ਆ ਕੇ ਕਹਿੰਦਾ ਹਮਨੇ ਇੱਕ ਸਮਗਲਰ ਪਕੜਾ ਹੈ ਖੇਰਾ ਉਸ ਸਮਗਲਰ ਮੈਨੂੰ ਸਮਗਲਰ ਮਿਲ ਤਿੰਨ ਦਹਾਕਿਆਂ ਤੋਂ ਇਸ ਸਿਸਟਮ ਦੇ ਖਿਲਾਫ ਨਰਨ ਵਾਲੇ ਬੰਦੇ ਨੂੰ 17 ਪਰਚੇ ਝੱਲਣ ਵਾਲੇ ਬੰਦੇ ਨੂੰ ਸਮਗਲਰ ਕਹਿੰਦਾ ਹੈ ਔਰ 17 ਦੇ ਵਿੱਚ ਜਿਹੜਾ ਮੇਰੇ ਤੇ ਮੁਕਦਮਾ ਭਗਵੰਤ ਨੇ ਕੀਤਾ ਐਨਡੀਪੀਐਸ ਦਾ ਪਰਚਾ ਝੂਠਾ ਹੁਣ 2017 ਜਿਹਦੀ ਬੁਨਿਆਦ ਘੜੀ ਗਈ ਜਦੋਂ ਮੈਂ ਮੰਤਰੀ ਘੜਾਇਆ ਰੇਤਾ ਬਜਰੀ ਵਾਲਾ ਅਮਰਿੰਦਰ ਦਾ ਉਦੋਂ ਭਗਵੰਤ ਮਾਨ ਮੋੜੇ ਆਣ ਕੇ ਕੈਮਰਿਆਂ ਦੇ ਸਾਹਮਣੇ ਕਹਿੰਦਾ ਖੇਰਾ નિર્ਦੋਸ਼ ਹੈ ਖੇਰੇ ਨਾਲ ਬਦਲਾਖੋਰੀ ਹੋ ਰਹੀ ਆ ਖੇਰੇ ਦੀ ਗੱਲ ਮੈਂ ਪਾਰਲੀਮੈਂਟ ਚੱਕੂ ਉਸੇ ਪਰਚੇ ਵਿੱਚ ਮੈਨੂੰ ਫੜ ਕੇ ਅੰਦਰ ਦਿੱਤਾ ਯਾਰ ਜੇਲਾ ਬੰਦਿਆਂ ਲਈ ਬਣੀਆਂ ਨੇ ਭਗਵੰਤ ਮੈਂ ਡਰਦਾ ਨਹੀਂਗਾ ਪਰ ਵਾਰੀ ਆਪਣੀ ਵੀ ਤਿਆਰ ਰੱਖੀ ਛੱਡਣਾ ਤੈਨੂੰ ਵੀ ਹੈ ਨਹੀਂ ਕਿਸੇ ਨੇ ਤੇ ਤੇਰੇ ਤੋਂ ਝੱਲ ਵੀ ਨਹੀਂ ਹੋਣਾ ਅਸੀਂ ਤਾਂ ਝੱਲ ਲਿਆ ਮੇਰੇ ਵੀਰੋ ਮੈਂ ਤਾਂ ਉਸ ਵਾਹਿਗੁਰੂ ਦਾ ਸ਼ੁਕਰ ਕਰਦਾ ਵਾਂ ਕਿਉਂਕਿ ਮੈਂ ਸੱਚਾ ਸਿਗਾ ਮੈਂ ਆਪਣੇ ਪਿਤਾ ਜੀ ਨੂੰ ਐਨਐਸਐ ਵਿੱਚ ਸਰਦਾਰ ਸੁਖਿੰਦਰ ਸਿੰਘ ਨੂੰ ਅਰੈਸਟ ਹੁੰਦੇ ਬੜੀ ਵਾਰੀ ਦੇਖਿਆ ਵਾ ਅਗਰ ਤਰਾ ਤ੍ਰਿਪੁਰਾ ਦੀਆਂ ਜੇਲਾਂ ਚ ਹਜ਼ਾਰੀ ਬਾਦ ਬਿਹਾਰ ਦੀਆਂ ਜੇਲਾਂ ਮੈਂ ਮੁਲਾਕਾਤ ਕਰਨ ਜਾਂਦਾ ਸੀ ਤਾਈਓ ਮੈਂ ਐਨਐਸਐ ਦਾ ਵਿਰੋਧ ਕਰਦਾ ਭਗਵੰਤ ਆ ਤੁਸੀਂ ਸਾਡੇ ਨੌਜਵਾਨਾਂ ਤੇ ਐਨਐਸਐ ਲਾ ਕੇ ਭਾਈ ਅਮਰਿਤਪਾਲ ਤੇ ਉਹਦੇ ਸਾਥੀਆਂ ਨੂੰ ਦਿਬਰੂਗੜ੍ਹ ਜੇਲ੍ਹ ਕਿਉਂ ਭੇਜਿਆ ਹੈ ਉਹਨਾਂ ਉੱਪਰ ਸਿਰ ਕਿਉਂ ਨਹੀਂ ਟ੍ਰਾਇਲ ਹੋਈ ਉਹਨਾਂ ਉੱਪਰ ਸਿਰ ਜੇਲ੍ਹ ਚ ਕਿਉਂ ਨਹੀਂ ਰੱਖਿਆ ਕੀ ਇਹ ਤੂੰ ਭਾਜਪੀ ਦੇ ਕਹਿੰਦੇ ਨਹੀਂ ਕੀਤਾ ਅਕਿ ਕਿਸਾਨਾਂ ਨੂੰ ਕੁੱਟ ਪਈ ਆ ਵੇਰੀ ਸਾਡੇ ਕੱਗਰ ਦਰਿਆ ਦੇ ਉੱਤੇ ਆਣ ਕੇ ਖੜਿਆ ਹਰਿਆਣਾ ਪੁਲਿਸ ਨਾਕਾ ਉੱਤੇ ਆ ਆਪਣੀ ਧਰਤੀ ਤੇ ਤੂੰ ਕਿਉਂ ਨਹੀਂ ਰੋਕਦਾ ਆ ਬੀਜੇਪੀ ਦੇ ਹਰਿਆਣੇ ਦੀ ਪੁਲਿਸ ਨੂੰ ਕੀ ਤੂੰ ਕੀ ਤੂੰ ਬੀਜੇਪੀ ਕਹਿੰਦੇ ਉੱਤੇ ਸਾਡੇ ਕਿਸਾਨਾਂ ਦੀ ਕੁੱਟ ਹੋਣ ਦਿੱਤੀ ਸ਼ੁਭ ਕਰਨ ਨੂੰ ਮਰਨ ਦਿੱਤਾ ਆ ਸਿੱਧੂ ਮੂਸੇਵਾਲਾ ਵਿਚਾਰਾ ਇੱਕ ਅੱਛਾ ਕਲਾਕਾਰ ਦੁਨੀਆ ਦਾ ਸਿਕਿਉਰਿਟੀ ਵਾਪਸ ਲੈ ਲਈ ਤੇ ਸੋਸ਼ਲ ਮੀਡੀਆ ਦੇ ਉੱਤੇ ਪਾਤੀ ਇਹ ਮੂਰਖਾ ਨੇ ਬੇਫਕੂਫਾ ਨੇ 24 ਘੰਟੇ ਅਗਲੇ ਨੇ ਉਹਨਰ ਮਾਰਤਾ ਅੱਜ ਸੁਪਰੀਮ ਕੋਰਟ ਵਾ ਜਾ ਕੇ ਕਬੂਲਿਆ ਇਹਨਾਂ ਨੇ ਆਪਣੀ ਗਲਤੀ ਉਹ ਕਿਹਾ ਅਖੇ ਅਸੀਂ ਸਿਕਿਉਰਿਟੀ ਵਿਡਰੋ ਕਰਕੇ ਅਸੀਂ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ ਜਿਹੜੇ ਬੰਦਿਆਂ ਨੇ ਮਾਰਿਆ ਟੈਂਕਸਟਰਸ ਉਹ ਚੇਲਾ ਵਿੱਚ ਬੈਠ ਕੇ ਇੰਟਰਵਿਊ ਦੇ ਰਹੇ ਨੇ ਤੇ ਉਹਦਾ ਪਿਓ ਬਲਕੌਰ ਤੇ ਚਰਨਕੌਰ ਪਿਲਕ ਰਹੇ ਨੇ ਨਵਾ ਉਹਨਾਂ ਦੇ ਫਿਰ ਬੱਚਾ ਹੋਇਆ ਉਹਦਾ ਨਾਮ ਵੀ ਉਹਨਾਂ ਨੇ ਸ਼ਿਭ ਸ਼ੁਭਦੀਪ ਮੂਸੇਵਾਲਾ ਰੱਖਿਆ ਬੀਜੇਪੀ ਨੂੰ ਵੀ ਤਕਲੀਫ ਹੋਈ ਚਿੱਠੀ ਨਹੀਂ ਗਈ ਭਗਵੰਤ ਨੂੰ ਕਿ ਛੇਤੀ ਪਤਾ ਕਰਾ ਕਿ ਬੱਚੇ ਦੀ ਪਹਦਾਸ਼ ਠੀਕ ਹੈ ਭਗਵੰਤ ਤੇਰੇ फटाफट ਚਿੱਠੀ ਸਿਵਲ ਸਰਜਨ ਬਠਿੰਡਾ ਨੂੰ ਭੇਜੀ ਚੈੱਕ ਕਰਾਓ ਕਿ ਮੁੰਡਾ ਠੀਕ ਜੰਮਿਆ ਵਾ ਅਸੂਲਾਂ ਦੇ ਅਨੁਸਾਰ ਉਹ ਲਾਨਤਿਆ ਤੇਰੇ ਦੇ ਯਾਰ ਲਾਨਤਿਆ ਭਗਵੰਤ ਲਾਨਤਿਆ ਤੇਰੇ ਤੇ ਕਿਹੋ ਜਿਹਾ ਕੰਮ ਕਰਦਾ ਤੂੰ ਲੈ ਮੀਥੇਰ ਨੂੰ ਪੁੱਛਣਾ ਚਾਹਨਾ ਅਗੇ ਖੈਰਾ ਸਾਹਿਬ ਦੱਸਣ ਕਿ ਉਹ ਸੰਗਰੂਰ ਬਾਰੇ ਕੀ ਜਾਣਦੇ ਮੈਂ ਤੈਨੂੰ ਪੁੱਛਣਾ ਚਾਹਨਾ ਮੈਂ ਤਾਂ ਸਾਰੇ ਪੰਜਾਬ ਦੀ ਲੜਾਈ ਲੜੀ ਆ ਗੁਰੂਗ੍ਰਾਜ ਸਾਹਿਬ ਦੇ ਮੋਰਚੇ 'ਚ ਮੈਂ ਗਿਆ ਪਤਾ ਵਰਨ ਸਤਲੁਜ ਦਰਿਆ ਨੂੰ ਬਚਾਉਣ ਲਈ ਮੱਤੇਵਾੜੇ ਦੇ ਜੰਗਲਾਂ 'ਚ ਮੈਂ ਗਿਆ ਕੋਟ ਦੁੰਨੇ ਭਾਨੇ ਤੇ ਤੁਸੀਂ ਜ਼ੁਲਮ ਕੀਤਾ ਖੈਰਾ ਗਿਆ ਸ਼ੁਭਕਰਨ ਮਰਾ ਉਹਦੇ ਪੌੜਾ ਪਿੰਡਾ ਜਗਦੇਵ ਸਿੰਘ ਮਾਲੂ ਬੈਠਾ ਇਹਦੇ ਪਿੰਡ ਦੇ ਲਾਗੇ ਪਿੰਡਾ ਉੱਥੇ ਮੈਂ ਗਿਆ ਜਦ ਕਿਤੇ ਲੋੜ ਪਈ ਐਨਐਸਏ ਦੇ ਖਿਲਾਫ ਮੋਰਚਾ ਲੱਗਾ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਦ ਮੈਂ ਗਿਆ ਮੈਂ ਪੁੱਛਣਾ ਚਾਹੁੰਦਾ ਮੀਤ ਕਿਤੇ ਗਿਆ ਹੈ ਕਿਸੇ ਦੇ ਵਾਸਤੇ ਹਾਦਨਾ ਨਾਰਾ ਮਾਰਿਆ ਵਾ ਕਿ ਸਿਰਫ ਚੰਟੀ ਵਾਲੀ ਕਾਰ ਤੂਰ ਕੇ ਠੰਡੇ ਕਮਰਿਆਂ ਦੇ ਵਿੱਚ ਬਹਿਣਾ ਤੁਹਾਨੂੰ ਆਉਂਦਾ ਹੈ ਤੇਰੇ ਪਿੰਡ ਵਿੱਚ ਰਵਦਾਸ ਤੇ ਰਵਦਾਸ ਕੋਰਾ ਤਿੱਬੀ ਸੁਨਾਮ 25 80 ਮਰ ਗਏ ਸ਼ਰਾਬ ਪੀ ਕੇ ਜਾਂਦੀ ਤੂੰ ਤਾਂ ਉੱਥੇ ਵੀ ਨਹੀਂ ਗਿਆ ਉੱਥੇ ਵੀ ਖਹਿਰਾ ਗਿਆ ਮੇਰੇ ਵੀਰੋ ਯਾਰ ਕਿਸੇ ਮੁੱਦੇ ਤੇ ਬੋਲੋ ਤਾਂ ਸਹੀ ਤੁਹਾਨੂੰ 92 ਰੁਪਏ ਚਾ ਸੀ ਕਦੇ ਨਹੀਂ ਵੇਚਿਆ ਸੀ ਜ਼ੁਬਾਨ ਬੰਦ ਕਰਨ ਨਾਲ ਸਿਵਜਾ ਸੀ ਕੀ ਤੁਸੀਂ ਕਿਸੇ ਤੁਸੀਂ ਉਹਦਾ ਤੁਸੀਂ ਕੇਜਰੀਵਾਲ ਦੇ ਬੰਦੂਆ ਮਜ਼ਦੂਰ ਬਣਨਾਂ ਸੀ ਮੇ ਜੀਆ ਸੀ ਇੱਕ ਬੰਦਾ ਬੋਲਦਾ ਇਹਨਾਂ ਨੂੰ ਕੁੰਮਰ ਕਿਉਂਕਿ ਹਿੰਦੀ ਤੋਂ ਡਰਦਾ डर बनरीवाल केजरीवाल है राघव चढ़ा एम पी बना राज्य सभा नेता कि लंडन लोक बैठा हुआ लंडन और जदों ना जी अदाकारा उसना बया हो लंडन तो नहीं मुड़ता पाया मुड़के केजरीवाल अंदर देता तेरा पापा चक के अगला आपस नहीं आना ਮੈਂ ਹੋਂਦ ਜਦੋਂ ਮੈਨੂੰ ਪਤਾ ਕਿ ਜੇ ਮੈਂ ਆਇਆ ਮੈਨੂੰ ਵੀ ਤਿਹਾਰ ਜੇਲ੍ਹ ਵਿੱਚ ਜਾਣਾ ਪੈਣਾ ਵਾ ਯਾਰੋ ਆ ਆਮ ਬੰਦੇ ਨੇ ਯਾਰ ਔਰ ਬਾਹਨਾ ਕਿ ਲਾਇਆ ਮੈਨੇ ਅੱਖਾਂ ਦਾ ਆਪਰੇਸ਼ਨ ਕਰਾ ਕਰਾਨਾ ਹੈ ਤੇ ਨਾਲ ਤੁਸੀਂ ਕਹੀ ਜਾਂਦੇ ਕਿ ਦਿੱਲੀ ਤੇ ਪੰਜਾਬ ਦਾ ਹੈਲਥ ਮਾਡਲ ਬਹੁਤ ਤਕੜਾ ਹੋ ਗਿਆ ਅਮਰੀਕਾ ਵੀ ਦੇਖਣ ਆਉਂਦਾ ਵਾ ਤੇ ਫੇਖਾ ਦੋ ਆਪਰੇਸ਼ਨ ਇੱਥੇ ਕਰਾ ਨਾ ਪੰਜਾਬ ਦੀ ਆਮ ਆਦਮੀ ਪਾਰਟੀ ਕਲੀਨਿਕ ਵਿੱਚ ਦਿੱਲੀ ਕਰਾ ਲਾ ਲੰਟਨ ਚ ਖਾਸ ਤਰੀਕੇ ਅੱਖਾਂ ਦਾ ਆਪਰੇਸ਼ਨ ਹੁੰਦਾ ਇਸ ਕਰਕੇ ਮੈਂ ਤਾਂ ਤੁਹਾਨੂੰ ਸਿਰਫ ਹੱਥ ਜੋੜ ਕੇ ਬੇਨਤੀ ਕਰਨਾ ਹੈ ਮੈਂ ਤਾਂ ਜਿੱਦਾਂ ਦਾ ਪਹਿਲਾ ਤਿੰਨ ਦਹਾਕਿਆਂ ਤੋਂ ਇਦਾਂ ਹੀ ਚੱਲੂਗਾ ਔਰ ਆਪਣੀ ਬਣਦੀ ਪਤਾ ਕਿਉਂ ਆ ਇਹ ਬੜਾ ਜ਼ੋਰ ਲਾਇਆ ਭਗਵੰਤ ਸੋਣਾ ਨੇ ਇਹ ਬਾਹਰੋਂ ਆ ਗਿਆ ਇਦਾਂ ਦਾ ਬੰਦਾ ਇਹ ਫਲਾਨ ਆਟਮਕਾਨਾ ਬਹੁਤ ਜ਼ੋਰ ਲਾਇਆ ਲੇਕਿਨ ਅੱਜ ਮੈਂ ਦੇਖ ਰਿਹਾ ਹਾਂ ਸਟੇਜ ਤੋਂ ਲੈ ਕੇ ਥੱਲੇ ਤੱਕ ਅੱਜ ਕੀ ਲੋਕਾਂ ਦੇ ਮਨ ਦੇ ਜਜ਼ਬਾਤ ਪਤਾ ਕੀ ਹੈ ਲੈ ਮੈਂ ਉਸ ਪਰਮਾਤਮਾ ਤੋਂ ਡਰ ਕੇ ਕਹਿਣਾ ਮੈਨੂੰ ਅਕਾਲੀਆਂ ਨੇ ਵੀ ਬਹੁਤ ਵੋਟ ਪਾਉਣੀ ਆ ਟਕਾ ਕੇ ਮੈਨੂੰ ਆਮ ਆਦਮੀ ਪਾਰਟੀ ਦੇ ਚੰਗੇ ਬੰਦਿਆਂ ਨੇ ਵੀ ਬਹੁਤ ਵੋਟ ਪਾਉਣੀ ਆ ਤੇ ਆ ਜੇ ਤੁਸੀਂ ਕਾਂਗਰਸ ਦਾ ਕਿਡਰਾਂ ਤੁਸੀਂ ਤਾਂ ਪੱਬਾ ਪਾਰ ਹੋ ਗਏ ਹੋ ਔਰ ਸੁਣੋ ਮੈਂ ਕਿਉਂ ਲੜਨਾ ਆਇਆ ਇੱਥੇ ਮੈਂ ਜਦੋਂ ਮੈਨੂੰ ਕਿਹਾ ਗਿਆ ਮੈਂ ਟਿਕਟ ਤਾਂ ਮੰਗੀ ਨਹੀਂ ਸੀ ਪਰ ਮੈਂ ਸੋਚਿਆ ਕਿ ਮੈਂ ਪਤਾ ਤਾਂ ਕਰਾਵਾਂ ਸੰਗਠਨ ਦਾ ਡਾਟਾ ਕੀ ਬੋਲਦਾ ਵਾ 2022 ਦੀ ਅਸੈਂਬਲੀ ਚੋਣ ਸਭ ਤੋਂ ਮਾੜੀ ਚੋਣ ਹੋਈ ਆ ਕਾਂਗਰਸ ਵਾਸਤੇ ਤੁਹਾਨੂੰ ਪਤਾ ਕਿੰਨੀ ਵੋਟ ਪਈ 9 ਹਲਕਿਆਂ ਦੇ ਵਿੱਚ 218000 ਵੋਟ ਪਈ ਐ ਇਹਦਾ ਮਤਲਬ 2 ਲੱਖ ਬੰਦਾ ਕਾਂਗਰਸ ਦਾ ਵਗਦੀ ਹਨੇਰੀ ਵਿੱਚ ਵੀ ਕਾਂਗਰਸ ਦੇ ਬੂਥਾਂ ਦੇ ਉੱਤੇ ਖੜਾ ਰਿਹਾ ਤੁਹਾਡੇ ਵਰਗੇ ਸਾਰੇ 2 ਲੱਖ ਤੇ ਅਗਲੇ 3 ਮਹੀਨੇ ਵਾਲਾ ਜਿਮਨੀ ਚੋਣ ਆਈ ਤੇ ਸਮਰਜੀਤ ਮਾਨ ਕਿੰਨੇ ਦੇ ਜਿੱਤਿਆ 2.54% ਇਹਦਾ ਮਤਲਬ ਸਿਰਫ 50000 ਵੋਟ ਚਾਹੀਦੀ ਆਪਾਂ ਨੂੰ ਜਿੱਤਣ ਵਾਸਤੇ ਪੰਜ ਕੋਣੀ ਲੜਾਈ ਦੇ ਵਿੱਚ ਤੇ 골ਡੀ ਨੂੰ ਪਈ ਉਸ ਵੇਲੇ 75000 ਉਹ ਪੌਣੇ 2 ਲੱਖ ਵੋਟ ਘੁੰਮ ਕੇ ਕਾਂਗਰਸ ਦੀ ਸਮਰਜੀਤ ਮਾਨ ਨੂੰ ਪਈ ਜੀ ਉਹਨਾਂ ਨੂੰ ਵੀ ਗਲਤ ਫ਼ਹਮੀ ਹੋ ਗਈ ਇਹ ਸੀਟ ਕਾਂਗਰਸ ਦੀ ਆ ਮੇਰੇ ਵੀਰੋ ਤੁਹਾਨੂੰ ਦੱਸਣਾ ਚਾਹਣਾ ਔਰ ਹੁਣ 골ਡੀ ਰੋਂਦਾ ਵਾ ਕਿ ਮੈਨੂੰ ਟਿਕਟ ਨਹੀਂ ਦਿੱਤੀ ਭਲਿਆ ਮਾਨਸਾ 35 ਸਾਲਾਂ ਦਾ ਐਮਐਲਏ ਬਣਾਤਾ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ ਤੈਨੂੰ ਲੋਕ ਸਭਾ ਲੜਾਤੀ ਹੁਣ ਤੈਨੂੰ ਜੇ 7500 ਤੈਨੂੰ ਕਾਂਗਰਸ ਕਿਉਂ ਟਿਕਟ ਦੇਵੇ ਦੱਸਿਓ ਜ਼ਰਾ ਤੈਨੂੰ ਹਰਾਉਣ ਵਾਸਤੇ ਅਸੀਂ ਸੀਟ ਹਾਰਨ ਵਾਸਤੇ ਤੇਰੀ ਝੋਲੀ ਚ ਪਾ ਦਿੰਦੇ ਤੇ ਫਿਰ 5 ਮਿੰਟ ਲਾਇਤ ਉੱਧਰਲੇ ਪਾਸੇ ਚਲੇ ਗਿਆ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਇੱਕ ਕਾਂਗਰਸ 2 ਲੱਖ ਵੋਟਾਂ ਘਰੋਂ ਲੈ ਕੇ ਚਤੁਰ ਰਹੀ ਹੈ ਇਸ ਇਲੈਕਸ਼ਨ ਦੇ ਵਿੱਚ ਹੰਕਾਰ ਨਾ ਸਮਝੋ ਜਿੰਨਾ ਮਰਜੀ ਭਗਵੰਤ ਰੋਕ ਲਵੇ ਜਿੰਨਾ ਮਰਜੀ ਏਜੰਸੀਆਂ ਰੋਕ ਲੈਣ ਹਲੇ بڑے ਕਾਰਨਾਮੇ ਕਰਨੇ ਨੇ ਬੀਜੇਪੀ ਵਗੈਰਾ ਨੇ ਦਿੱਲੀੋਂ ਕਿਉਂਕਿ ਉਹ ਖੈਰਾ ਪਾਰਲੀਮੈਂਟ 'ਚ ਨਹੀਂ ਦੇਖਣਾ ਚਾਹੁੰਦੇ ਉਹ ਚਾਹੁੰਦੇ ਨੇ ਮੂਖ ਦਰਸ਼ਕ ਯੈਸ ਮੈਨ ਅੰਗਰੇਜ਼ੀ ਚ ਕਹਿੰਦੇ ਨੇ ਹੱਥ ਖੜਾ ਕਰਨ ਵਾਲੇ ਕੇਜਰੀਵਾਲ ਨੇ ਕਿਹਾ ਅੱਜ ਦਿਨ ਹੈ ਹਾਂਜੀ ਸਰ ਯੈਸ ਦਿਨ ਹੈ ਅਭੀ ਰਾਤ ਹੈ ਹਾਂਜੀ ਸਰ ਰਾਤ ਹੈ ਉਹ ਯੈਸ ਮੈਨ ਭਰਦੇ ਨੇ ਸਾਰੇ ਆਪਣਾ ਜੇਲ੍ਹ ਤਾਂ ਜਾ ਸਕਦਾ ਪਰ ਫਰਜੀ ਯੈਸ ਨਹੀਂ ਕਰ ਸਕਦਾ ਝੂਠੀ ਦਿਨ ਨੂੰ ਰਾਤ ਨਹੀਂ ਕਹਿ ਸਕਦਾ ਤੇ ਰਾਤ ਨੂੰ ਦਿਨ ਨਹੀਂ ਕਹਿ ਸਕਦਾ ਉਹ ਜਦੋਂ ਖੜੂਗਾ ਉਹ ਸੰਗਰੂਰ ਦੇ ਲੋਕਾਂ ਦੇ ਨਾਲ ਖੜੂਗਾ ਆਪਣੀ ਬੰਦੀ ਪਤਾ ਕਿਉਂ ਆ ਕਿਉਂਕਿ ਤੁਸੀਂ ਵੀ ਬਾਗੀ ਹੋ ਸਿਸਟਮ ਦੇ ਤੁਸੀਂ 30 ਸਾਲਾਂ ਚ ਸੰਗਰੂਰ ਦੀ ਲੋਕ ਸਭਾ ਵਿੱਚ ਕਿਸੇ ਸਰਕਾਰ ਨੂੰ ਜਿੱਤਣ ਨਹੀਂ ਦਿੱਤਾ ਨਹੀਂ ਜਿੱਤਣ ਦਿੱਤਾ ਤੇ ਖੈਰਾ ਵੀ ਬਾਗੀ ਆ ਇਹ ਹੁਣ ਬਾਗੀ ਦਾ ਤੇ ਬਾਗੀ ਦਾ ਪਿਆਰ ਪਿਆਵਾ ਔਰ ਬਾਗੀ ਹੀ ਚੱਲੇਗਾ ਅੱਗੇ ਪਾਰਲੀਮੈਂਟ ਤੱਕ ਸਾਡਾ ਏਜੰਡਾ ਚੋਣ ਨਿਸ਼ਾਨ ਪਹਿਣੋ ਤੇ prou ਹੱਥ ਪੰਜਾ ਹੈ ਸਭ ਨੇ ਵੋਟ ਪਾ ਕੇ ਮੈਨੂੰ ਨਵਾਜਣਾ ਮੈਂ ਤੁਹਾਡਾ ਭਰੋਸਾ ਟੁੱਟਣ ਨਹੀਂ ਦਊਂਗਾ ਤੇਰੀ ਭੈਣ ਕਹੇਰੀ ਸੀ ਕਿ ਭੋਗ ਤੇ ਬੁਲਾਇਆ ਸੀਗਾ ਮੈਂ ਤੁਹਾਡੇ ਦੁੱਖ ਸੁੱਖ ਦਾ ਸਾਥੀ ਆ لیکن ایم پی بنوان واسطے ਤੁਸੀਂ ਮੈਨੂੰ ਤੁਹਾਨੂੰ ਥੋੜਾ ਮੈਨੂੰ ਪੜਨ ਲਿਖਣ ਦੀ ਤੇ ਬੋਲਣ ਦੀ ਸਮਾਂ ਦੇਣਾ ਪੈਣਾ ਵਾ علاقہ نو ਹਲਕਿਆਂ ਦਾ ਵਾ 14 15 ਲੱਖ ਘਰ ਦੇ ਵਿੱਚ ਮੈਂ ਨਹੀਂ ਕੱਲਾ ਪਹੁੰਚ ਸਕੂਗਾ ਉਥੇ ਕਿਤੇ ਕਾਲੇ ਨੇ ਜਾਣਾ ਵਾ ਕਿਤੇ پیرਮਲ ਨੇ ਜਾਣਾ ਕਿਤੇ سورندر کور ਜਾਊ ਕਿਤੇ ਧਾਲੀਵਾਲ ਜਾਊ ਕਿਤੇ ਹੋਰ ਤੁਹਾਨੂੰ نو ਤਾਂ ਅਸੀਂ ਬੰਦੇ ਦਿੱਤੇ ਹੋਏ ਕਿੰਨੇ ਜਾਣੇ ਕਿੰਨੇ ਕੈਂਡੀਡੇਟ ਆ ਦੱਸਿਓ ਜਰਾ ਜਿੰਨੇ ਵੀ ਹੈਗੇ ਉਹ ਜਾਣਗੇ ਨਾ ਜਿਹੜਾ ਉਹ ਜੋ ਦੁੱਖ ਸੁੱਖ ਦਾ ਭਾਈਵਾਲ ਬਣੂਗਾ ਉਹ ਹੌਲੀ ਹੌਲੀ ਉੱਪਰ ਕੇ ਉੱਤੇ ਮੋਰਾ ਮੋਰੇ ਆਊਗਾ ਜਾਉਂਗਾ ਮੈਂ ਵੀ ਐਸੀ ਗੱਲ ਨਹੀਂ ਮੈਂ ਕੋਈ ਫਰਜੀ ਬੰਦਾ ਨਹੀਂ ਕਿ ਕਿ ਮੈਂ ਵਿਹਲਾ ਬੈਠਾ ਤੇ ਮੈਂ ਕਿਸੇ ਦੇ ਭੋਗਤੇ ਨਹੀਂ ਜਾਣਾ ਇਦਾਂ ਨਹੀਂ ਹੋ ਸਕਦਾ ਮੈਂ ਬਿਲਕੁਲ ਆਪਣੀ ਸੋਚ ਵਿਚਾਰ ਧਾਰਾ ਦੇ ਨਾਲ ਚੱਲਦਾ ਔਰ ਇਮਾਨਦਾਰੀ ਨਾਲ ਚੱਲਦਾ ਇਹ ਉਹਨਾਂ ਨੂੰ ਕੁਝ ਕਹਿਣ ਵਾਸਤੇ ਨਹੀਂ ਕਿ ਮੈਂ ਜਸਟ ਆਪਣੀ ਗੱਲ ਤੁਹਾਡੇ ਵਿੱਚ ਰੱਖੀ ਆ ਮੇਰੀਆਂ ਬੇਨਤੀਆਂ ਪ੍ਰਵਾਨ ਕਰਦੇ ਆ ਲਜਕਾਰਾ ਛੱਡਦੇ ਹੁਣ ਆਪਾਂ ਆ ਕੈਮਰੇ ਜਰਾ ਰੈਡੀ ਕਰੋ ਆ ਗੁਰਤੇ ਛੜੇ ਗੁਰਤੇ ਸਾਡੇ ਬਲੋਕ ਪ੍ਰੈਜ਼ ਆ ਲੈ ਆਓ ਕਿੱਥੇ ਨੇ ਆ ਦੇਖੋ ਇਹਨੇ ਵਿਚਾਰੇ ਨੇ ਬਹੁਤ ਬੇਨਤੀ ਕੀਤੀ ਆ ਮੈਂ ਨਾ ਨਾਂ ਤਾਂ ਨਹੀਂ ਲੈਂਦਾ ਕਿਉਂਕਿ ਜਿਹੜੇ ਥੱਲੇ ਤੁਸੀਂ ਬੈਠੇ ਆ ਤੁਸੀਂ ਘੱਟ ਤਾਂ ਨਹੀਂ ਲੀਡਰ ਆ ਤੁਸੀਂ ਸਾਰੇ ਜਿਹੜੇ ਬੈਠੇ ਆ ਤੁਸੀਂ ਮਾੜੇ ਬੰਦੇ ਤਾਂ ਨਹੀਂ ਕੋਈ ਵੀ ਹੁਣ ਮੈਂ ਇੱਕ ਦਾ ਨਾਮ ਲਿਆ ਪਹਿਲੀ ਗੱਲ ਤਾਂ ਆ ਉਤਲੇ ਜਿਹੜੇ 55 ਬੈਠੇ ਇਹਨਾਂ ਚੁਰਿੰਦਾਂ ਨੇ ਮੈਨਾਂ ਨਾਰਾਜ਼ ਹੋ ਜਾਣਾ ਮੈਂ ਤੇ ਜੇ ਮੈਂ ਤੁਹਾਡਾ ਨਾਮ ਜੇ ਤੁਹਾਡਾ ਨਾਮ ਨਾਲ ਲਵਾ ਤੇ ਮੈਂ ਤੁਹਾਡੇ ਨਾਲ ਬੇਇਨਸਾਫੀ ਕਰ ਰਿਹਾ ਤੁਸੀਂ ਘੱਟ ਬੰਦੇ ਤਾਂ ਨਹੀਂ ਹੈਗੇ ਆ ਬੈਠੇ ਇੱਕ ਸਾਹੂ ਕੇ ਸਾਹ ਪਿੱਛੇ ਆ ਦੇਖ ਇੱਕ ਵਾਰੀ ਖੜੇ ਹੋ ਮੜ ਜਾ ਖੜੇ ਤਾਂ ਹੋ ਜਾਣਾ ਮੈਂ ਹੁਣ ਇਹਦਾ ਵੀ ਨਾਮ ਲੈ ਸਕਦਾ ਸੀ ਉੱਪਰ ਜੇ ਬੈਠਾ ਇਕੱਲਾ ਹੀ ਬੈਠ ਕੇ ਸੋ ਇਸ ਕਰਕੇ ਸਾਰੇ ਤੁਸੀਂ ਦਰਜਾ ਬਰ ਦਰਜਾ ਸਾਡੇ ਸਤਕਾਰ ਨਾਵਾਂ ਤੁਸ ਕੋ ਚੌਣ ਕੈਂਪੇਨ ਦੇ ਵਿੱਚ ਨਾਵਾਂ ਤੋਂ ਪਰੇ ਕਰ ਦਿਓ ਸਿੱਧਾ ਮੁੱਦੇ ਦੀ ਗੱਲ ਆਪਾਂ ਕਰਕੇ ਕਰੀਏ ਤਾਂ ਮੈਂ ਇੱਕ ਜਗਾਰਾ ਛੱਡਣ ਲੱਗਿਆ ਤਗੜੇ ਹੋ ਕੇ ਬਾਹਾਂ ਖੜੀਆਂ ਕਰਕੇ ਉਸ ਬਾਜਾਂ ਵਾਲੇ ਦਾ ਨਾਰਾ ਬੁਲੰਦ ਕਰੀਏ ਇਹ ਤੱਕ ਇਹ ਤੱਕ ਕੇਜਰੀਵਾਲ ਨੂੰ ਪਾਪਾ ਕਹਿੰਦੇ ਨੇ ਮੇਰਾ ਪਾਪਾ ਉੱਤੇ ਬੈਠਾ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ ਬੋਲੋ ਸ਼ੋਰ ਹਾਰ ਬੋਲੋ ਸ਼ੋਰ ਹਾਰ